ਕੀ ਮਾਮਲਾ ਕੀ ਹੋਇਆ ਜੀ ਅੱਜ?
ਭਾਜੀ, ਇੱਥੇ ਨਾ 1200 ਫੈਮਲੀਆਂ ਰਹਿ ਰਹੀਆਂ, ਟੋਟਲ 25-30 ਬੰਦੇ ਆ ਜਿਹੜੇ ਮੇਨਟੇਨੈਂਸ ਨਹੀਂ ਦੇ ਰਹੇ, ਠੀਕ ਨਹੀਂ? ਚਲੋ ਨਾ ਵੀ ਦੇਣ ਮੇਨਟੇਨੈਂਸ, ਸਾਨੂੰ ਕੋਈ ਪ੍ਰੋਬਲਮ। ਉਸ ਤੋਂ ਬਾਅਦ ਇਹਨਾਂ ਨੇ ਕਿਆ ਕਰਿਆ, ਧਰਨਾ ਲਾ ਲਿਆ। ਧਰਨਾ ਲਾ ਲਿਆ, ਸਾਨੂੰ ਕੋਈ ਪ੍ਰੋਬਲਮ ਨਹੀਂ, ਚਲੋ ਬੈਠੇ ਟੈਂਟ ਲਾ ਕੇ ਬੈਠੇ ਰਹਿਣ। ਉਹ ਤੇ ਬਾਵਜੂਦ ਕਿਆ ਕਰਿਆ ਇਹਨਾਂ ਨੇ, ਜਿਹੜੇ ਸਾਡਾ ਸਿਕਿਉਰਿਟੀ ਵਾਲਾ ਦਫ਼ਤਰ ਹੈ, ਉਹ ਸਾਰਾ ਭੰਨ ਦਿਆ ਇਹਨਾਂ ਨੇ ਅੱਜ। ਫਿਰ ਸਾਡਾ ਮੇਨ ਦਫ਼ਤਰ ਇੱਥੇ ਮਾਰਕੀਟਿੰਗ ਵਾਲੇ ਬੈਠੇ ਆ, ਉਹ ਭੰਨ ਦਿਆ ਇਹਨਾਂ ਨੇ। ਉਹਦੇ ਬਾਵਜੂਦ ਫਿਰ ਨਾ ਇੱਧਰ ਸੀਵਰੇਜ ਕੀ ਲਾਈਨਾਂ ਪਈ ਵੀ ਆ, ਉਹ ਜੇਸੀਬੀ ਲੈ ਕੇ ਉਹ ਭੰਨਣ ਲੱਗੇ, ਦੋ ਦਰਖਤ ਤੋੜ ਦੇ ਇਹਨਾਂ ਨੇ। ਮੈਂ ਤੇ ਬ੍ਰਦਰ ਰੋਕਣਾ ਇਹ ਵੀ ਯਾਰ ਸੀਵਰੇਜ ਕੀ ਲਾਈਨ ਆ, ਭੈਣ ਚੋ ਪਿੱਛੋਂ ਸਾਰਾ ਬਲੌਕ ਹੋ ਜਾਣਾ, ਬੈਕ ਮਾਰਨੀ। ਕਹਿ ਰਹੇ ਅਸੀਂ ਸੀਵਰੇਜ ਕੀ ਲਾਈਨ ਤੋੜ ਕੇ ਤੇ ਤੁਹਾਡਾ ਜਲੂਸ ਕੱਢਣਾ ਹੈਗਾ। ਇਹੋ ਜਿਹੀਆਂ ਗੱਲਾਂ ਕਰ ਰਹੇ। ਕਹਿ ਰਹੇ ਸਾਨੂੰ ਐਮਐਲਏ ਸਾਹਿਬ ਨੇ ਪਾਵਰਾਂ ਦੇਈ ਵੀ ਆ ਵੀ ਜੋ ਮਰਜ਼ੀ ਕਰੋ, ਜੋ ਮਰਜ਼ੀ। ਮੈਂ ਹਟਾਣ ਗਿਆ, ਸਾਲਿਆਂ ਨੇ ਮੈਨੂੰ ਉੱਥੇ ਗਾਰੇ ਮਗੇਰ ਦਿਆ। ਇਹ ਤਾਂ ਬਦਮਾਸ਼ੀ ਕਰ ਰਹੇ ਬਾਈ ਜੀ ਪੂਰੀ।
ਹੱਥੋਂ ਪਾਈ ਹੋਈ ਹੈ?
ਹੱਥੋਂ ਪਾਈ ਕਰੇ ਉਹਨੇ ਮੈਨੂੰ, ਮੇਰੇ ਕਰੀ, ਇਹਨੂੰ ਕਰੀ, ਦੱਸੋ। ਇਹ ਤਾਂ ਇਹਨਾਂ ਨੇ ਮੈਨੂੰ ਛੁਡਾਇਆ ਉੱਥੋਂ।
ਸਾਡੇ ਸਟਾਫ ਵਾਲੇ ਲੇਡੀ।
ਸਾਡੇ ਲੇਡੀਜ਼ ਦਾ ਸਟਾਫ ਵਾਲੀ ਕਾ ਮਾਰੀਆਂ ਤਿੰਨ ਚਾਰਾਂ ਕਾ।
ਅੱਛਾ ਜੀ।
ਇਹ ਦੇਖੋ ਤੁਸੀਂ ਸਾਰਾ।
ਦੇਖੋ ਸਾਰੇ।
ਇਹ ਕੱਪੜੇ ਪਾੜਦੇ ਸਾਰੇ, ਇਹ ਦੇਖੋ।
ਆਹ ਦੇਖੋ ਸਾਡਾ।
ਇਹ ਦੇਖ।
ਉੱਥੇ ਗਾਰੇ ਜੀ ਘੇਰਦੇ ਆ।
ਇਹ ਤਾਂ ਬਾਈ ਜੀ ਪੂਰੀ ਗੁੰਡਾਗਰਦੀ ਦੇ ਰੂਪ ਚ ਆਏ ਵੇ ਆ ਵੀ ਜੋ ਮਰਜ਼ੀ ਅਸੀਂ ਕਰੀਏ। ਅਸੀਂ ਤਾਂ ਬਾਈ ਜੀ 10 ਦਿਨ ਹੋ ਗਏ ਅਸੀਂ ਕੁਝ ਕਿਹਾ ਇਹਨਾਂ ਨੂੰ? ਦੱਸੋ।
ਥਾਣੇ 'ਚ ਕੰਪਲੇਂਟ
ਥਾਣੇ 'ਚ ਹਫਤਾ ਹੋ ਗਿਆ ਕੰਪਲੇਂਟ ਜੇ ਦੱਸਦੇ ਆ। ਉਹ ਲੇਡੀ ਨੂੰ ਸਾਡੀ ਨੂੰ ਕਦੀ ਕਰੇ ਚੂੜੀ ਆ, ਚਮਾਰੀ ਆ, ਫਲਾਣਾ, ਸਿਕਿਉਰਿਟੀ ਵਾਲਿਆਂ ਨੂੰ ਉਹਨਾਂ ਨੂੰ ਰੋਕ ਲਿਆ ਉੱਥੇ ਗੇਟ ਤੇ, ਜਿਹੜੀ ਸਫਾਈਆਂ ਕਰਨ ਆਉਂਦੀਆਂ ਉਹਨਾਂ ਨੂੰ ਅੱਧਾ ਘੰਟਾ, ਸਵੇਰੇ 2 ਘੰਟੇ ਉਹਨਾਂ ਨੂੰ ਰੋਕ ਕੇ ਰੱਖਿਆ ਨੇ।
ਲੱਗਾ ਹੋਇਆ ਸੀਗਾ ਜੀ?
ਅੱਜ ਵੀ ਸਵੇਰੇ।
ਅੱਜ ਇਹਨਾਂ ਨੇ ਧਰਨਾ ਲਾਇਆ ਵਾ ਤਾਂ ਉੱਥੇ, ਅਸੀਂ ਕੁਝ ਨਹੀਂ ਕਿਹਾ, ਨਾ ਸਾਡੀ ਕੋਈ ਗੱਲ ਹੋਈ। ਉਹਦੇ ਇਹਨਾਂ ਨੇ ਕਿਆ ਕਰਿਆ, ਸਾਡੇ ਦਫ਼ਤਰ ਦਾ ਨਾ ਪੱਥਰ ਮਾਰੇ, ਮੇਨ ਦਫ਼ਤਰ ਦਾ ਮਾਰੇ। ਸਾਨੂੰ ਸਟਾਫ ਵਾਲਿਆਂ ਦਾ ਫੋਨ ਆਇਆ ਵੀ ਇਹਨਾਂ ਨੇ ਪੱਥਰ ਭੰਨਦਿਆ। ਥੋੜੀ ਦੇਰ ਬਾਅਦ ਫੋਨ ਆਇਆ ਸਾਡੇ ਉਹਦਾ ਮੇਨਟੇਨੈਂਸ ਵਾਲਿਆਂ ਦਾ, ਕਹਿ ਰਹੇ ਸੀਵਰੇਜ ਦੀ ਲਾਈਨ ਪੱਟਦੀ ਇਹਨਾਂ ਨੇ ਕਹਾ। ਮੈਂ ਕਿਹਾ ਯਾਰ ਕਮਾਲ ਹੋ ਗਈ, ਹੱਦ ਹੋ ਗਈ। ਮੈਂ ਇਹ ਬ੍ਰਦਰ ਤਿੰਨੇ ਜਣੇ ਅਸੀਂ ਆ ਗਏ ਉਰਾ। ਅਸੀਂ ਆਏ, ਚੌਧਰੀ ਨੇ ਮੈਨੂੰ ਧੱਕਾ ਦੇ ਦਿਆ ਉੱਥੇ।
ਚੌਧਰੀ ਕੌਣ ਆ?
ਜਿਹੜਾ ਇਹਨਾਂ ਦਾ ਚੌਧਰੀ ਜਾਂ ਸਾਲਾ
ਪ੍ਰਧਾਨ ਆ ਸਾਰਾ, ਕਰੈਕਟਰਲੈਸ ਹੀ ਰਹੇਗਾ।
ਸੰਦੀਪ ਚੌਧਰੀ ਨੇ, ਤੇ ਇੱਕ ਰਿੰਕਲ ਹੈਗਾ, ਇੱਕ ਹੋਰ ਆ ਵੀਪਨ, ਪਤਾ ਨਹੀਂ ਕਿਆ ਨਾਂ।
ਚਾਰ ਜਨਰਲ ਲੇਡੀਜ਼ ਸਾਡੇ ਮਾਰਕ ਟਾਈਕ।
ਹੈਂ? ਮਹੇਸ਼ ਹੈਗਾ, ਪੰਜ ਸੱਤ ਜਨਾਨੀਆਂ ਦੀ, ਉਹ ਧੱਕਾ ਦੇ ਦੇ ਸਾਨੂੰ ਉੱਥੇ, ਦੱਸੋ।
ਅੱਛਾ, ਇਹਨਾਂ ਨੇ ਜੇਸੀਬੀ ਲਾ ਕੇ ਪੱਟਣਾ?
ਜੇਸੀਬੀ ਲੈ ਕੇ ਪੱਟ ਰਹੇ, ਜੇਸੀਬੀ ਹੁਣ ਭੱਜੀਆਂ ਇੱਥੇ ਪੁਲਿਸ ਵਾਲੇ ਨੂੰ ਦੇਖ ਕੇ।
ਜੇਸੀਬੀ।
ਦੋ ਜੇਸੀਬੀਆਂ ਲਾਈ ਵੀ ਤੀ ਇਹਨਾਂ ਨੇ।
ਹੁਣ ਤੁਸੀਂ ਸ਼ਿਕਾਇਤ ਕਰਤੀ, ਪੁਲਿਸ ਕੰਪਲੇਂਟ?
ਬਾਈ, ਅਸੀਂ ਤਾਂ ਹਫਤਾ ਹੋ ਗਏ ਸ਼ਿਕਾਇਤ ਕਰੀ ਨੂੰ, 10 ਵਾਰੀ ਕਰ ਲਈ, ਕੋਈ ਕਾਰਵਾਈ ਨਹੀਂ ਇਹਨਾਂ ਤੇ ਹੁੰਦੀ ਕੋਈ ਵੀ। ਸਾਡਾ ਗੇਟ ਤੋੜਿਆ, ਉਹ ਕਰਿਆ, ਸਿਕਿਉਰਿਟੀ ਵਾਲੇ ਭਜਾਏ, ਗੁੰਡਾਗਰਦੀ ਕਰੀ, ਕੁਛ ਨਹੀਂ ਕਰਿਆ ਇਹਨਾਂ ਨੇ।
ਪੋਲੀਟੀਕਲੀ ਹੋ ਰਿਹਾ ਜੀ?
ਪੋਲੀਟੀਕਲ ਹੋ ਰਿਹਾ ਬਾਈ ਜੀ। ਉਹ ਕਹਿ ਰਿਹਾ ਵੀ ਤੁਹਾਨੂੰ ਤਾਂ ਐਮਐਲਏ ਦੀ ਸਾਹ ਹੈਗੀ ਹੈ, ਜੋ ਮਰਜ਼ੀ ਕਰੋ ਤੁਸੀਂ ਸੁਸਾਇਟੀ 'ਚ। ਬਾਈ ਜੀ, ਤੁਸੀਂ ਪੂਰੀ ਸੁਸਾਇਟੀ 'ਚ ਘੁੰਮ ਲਓ, ਤੁਹਾਨੂੰ ਇੱਕ ਵੀ ਇੰਚ ਪਾਣੀ ਨਜ਼ਰ ਨਹੀਂ ਆਊਗਾ। ਦੇਖੋ, ਸੀਵਰੇਜ ਦੀ ਲਾਈਨਾਂ ਉਰੇ ਪਈ ਵੀ, ਵੇਸਟ ਪਾਣੀ ਦੀ ਲਾਈਨਾਂ ਉਰੇ ਪਈ ਵੀ, ਦੂਸਰੀ ਪਾਣੀ ਉਰੇ ਪਈ ਵੀ। 2 ਲੱਖ ਦਾ ਟੈਂਕ ਇੱਥੇ ਪਾਣੀ ਦਾ ਬਣਿਆ ਹੋਇਆ ਹੈਗਾ, ਇੱਕ ਟੈਂਕ ਉੱਧਰ ਬਣਾ ਰਹੇ ਹਾਂ ਅਸੀਂ। ਤੁਸੀਂ ਦੇਖੋ ਕਿਆ ਪ੍ਰੋਬਲਮ ਹੈ, ਕਿਸੇ ਨੂੰ ਬੰਦੇ ਨੂੰ ਪ੍ਰੋਬਲਮ ਨਹੀਂ, ਇਹ 25 ਬੰਦਿਆਂ ਨੂੰ ਪ੍ਰੋਬਲਮ ਹੈ, ਇਹ ਮੇਨਟੇਨੈਂਸ ਨਹੀਂ ਦੇ ਰਹੇ। ਚੌਧਰੀ ਨੇ ਕਿਹਾ ਵੀ ਐਮਐਲਏ ਸਾਹਿਬ ਨਾਲ ਗੱਲ ਹੋਈ ਵੀ ਹੈ ਵੀ ਕੋਈ ਮੇਨਟੇਨੈਂਸ ਦੇਣ ਦੀ ਲੋੜ ਨਹੀਂ ਹੈਗੀ, ਤੁਸੀਂ ਗੁੰਡਾਗਰਦੀ ਕਰੋ, ਬਦਨਾਮ ਕਰੋ। ਬਦਨਾਮ ਇਸ ਕਰਕੇ ਰੌਲਾ ਪਾ ਰਿਹਾ ਏ ਵੀ ਜੀਰਕਪੁਰ ਚ ਇਹਨਾਂ ਦਾ ਸਾਰੇ ਚ ਜਲੂਸ ਨਿਕਲਿਆ ਵਾ, ਕੱਲੀ ਕੱਲੀ ਜਗ੍ਹਾ ਇਹ ਪੈਸੇ ਇਕੱਠੇ ਕਰਦੇ ਫਿਰ ਰਹੇ ਆ ਦੋਏ ਬਾਪ ਪੁੱਤ ਤੇ ਭਾਈ, ਸਾਰਾ ਟੱਬਰ ਇਹਨਾਂ ਦਾ ਜਵਾਈ। ਇਸ ਕਰਕੇ ਇਹਨਾਂ ਨੂੰ ਪ੍ਰੋਬਲਮ ਆ ਰਹੀ ਹੈ ਮੇਨ। ਉਹ ਬਦਨਾਮੀ ਇਹਨਾਂ ਦੀ ਹੋ ਰਹੀ ਹੈ, ਗੁੱਸਾ ਸਾਡੇ ਤੇ ਕੱਢ ਰਹੇ ਆ।
ਅੱਜ ਬਾਰਿਸ਼ ਪਈ ਹੈ, ਦਿਖਾ ਦਿਓ ਕਿੱਥੇ ਪਾਣੀ ਆ।
ਤੁਸੀਂ ਪੂਰੀ ਸੋਸਾਇਟੀ 'ਚ ਘੁੰਮ ਲਓ, ਤੁਹਾਨੂੰ ਇੱਕ ਵੀ ਇੰਚ ਪਾਣੀ ਨਜ਼ਰ ਆ ਜੇ। ਕਿੰਨੀ ਬਾਰਿਸ਼ ਪਈ ਅੱਜ, ਤੁਸੀਂ ਦੇਖ ਲਓ ਜੀ ਕਿੱਥੇ ਪਾਣੀ ਖੜਿਆ ਹੋਇਆ।
ਸਾਰਾ ਡੁੱਬਿਆ ਪਿਆ।
ਪੂਰਾ ਜੀਰਕਪੁਰ ਡੁੱਬਿਆ ਪਿਆ ਇਹਦਾ।
ਸੱਟ ਸੁੱਟ ਤੇ ਲੱਗੀ ਕਿਸੇ ਦੇ?
ਇਹ ਸਾਡਾ ਤਾਂ ਬਸ ਇਹ ਮਾਰਿਆ ਇਹਨਾਂ ਨੇ ਮਾੜਾ ਮੋਟਾ।
ਖੂਨ ਬਲੱਡ
ਇਹ ਨਿਕਲਿਆ ਲੱਗਿਆ।
ਪਾਣੀ ਕਿਉਂ ਨਹੀਂ ਖੜਾ? ਸਾਲੇ ਪਾਈਪ ਲਾਈਨਾਂ ਪੱਟਣ ਲੱਗ
ਪੈਪਾਂ ਪੱਟ ਰਹੇ ਆ, ਕਹਿੰਦੇ ਜੇ ਪਾਣੀ ਇਕੱਠਾ ਹੋਊਗਾ ਨਾ, ਬਦਨਾਮੀ ਹੋਰ ਹੋਊਗੀ ਗਾ।
ਅੱਛਾ, ਪਾਈਪਾਂ ਤੁਹਾਡੀਆਂ ਪਾਈਆਂ?
ਪੈਪਾਂ ਭਾਈ ਦਿਖਾ ਦੇ ਤੁਹਾਨੂੰ, ਪੈਪਾਂ ਪਈ ਵੀ ਜੇ, ਆਹ ਦਿਖਾ ਦਿਖਾ ਕੇ ਲਿਆ ਯਾਰ।